ਸਤਿ ਸ੍ਰੀ ਅਕਾਲ ਜੀ, ਨਵੇਂ ਬਲੌਗ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵਧੀਆ ਵਧੀਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਨਵੀਂ ਵੀਡੀਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੰਡੋ ਫਾਰਮ ਆਇਆ ਆਪਣੇ ਕੋਲ। ਇੰਡੋ ਫਾਰਮ ਬਾਬੇ, ਇਹਦਾ ਹੋ ਗਿਆ ਐਕਸੀਡੈਂਟ। ਇਹ ਰੋਪੜ ਕਿੰਨੀ ਨੂਰਪੁਰ ਸਾਈਡ ਟਰੈਕਟਰ ਗਿਰ ਗਿਆ ਘਾਟੀਆਂ 'ਚ। ਇਹਦਾ ਵਿਚਾਰੇ ਦਾ ਨੁਕਸਾਨ ਬਹੁਤ ਹੋ ਗਿਆ ਟਰੈਕਟਰ ਦਾ। ਇਹ ਚੱਲ ਇੰਸ਼ੋਰ ਹੈ, ਟਰੈਕਟਰ ਟੋਟਲ ਲਾਸ ਹੋ ਗਿਆ। ਆਹ ਦੇਖੋ, ਬਲਾਕ ਦਾ ਹਾਊਸਿੰਗ ਜਿੱਥੇ ਸੈਲਫ ਗਾਸ ਹੁੰਦੀ ਉਹ ਵੀ ਟੁੱਟ ਗਿਆ। ਤੇ ਬਾਅਦ ਸਾਰੀ ਸ਼ੋਅ ਖਰਾਬ ਹੋ ਗਈ। ਮੂਹਰਲੇ ਹਿੱਸੇ ਦੇ ਵਿੱਚ ਇਹਦੇ 'ਚ ਵਲ ਪੈ ਗਿਆ, ਚੁੱਲ੍ਹਾ ਵੀ ਵਿੰਗਾ ਹੋ ਗਿਆ। ਜਿਹੜਾ ਇੱਕ ਗੱਬੇ ਹਾਊਸਿੰਗ ਹੁੰਦਾ ਜੀ ਇਹਦਾ, ਉਹ ਵੀ ਟੁੱਟ ਗਿਆ। ਆਹ ਜਿਹੜੀ ਗੇਟ ਆਪੇ ਵਾਲੀ ਪਲੇਟ, ਇਹ ਵੀ ਖਤਮ ਹੀ ਹੋ ਗਈ ਵਿਚਾਰੀ, ਟੁੱਟੇ ਗਈ। ਮਗਰ ਮਗਰਾੜ ਮਗਰੂੜ ਸਾਰਾ ਕੁਝ ਟਰੈਕਟਰ ਦਾ ਟੋਟਲ ਖਤਮ ਹੋ ਗਿਆ ਜੀ। ਆਹ ਰਿਮਾਂ 'ਚ ਵੀ ਵਲ ਪੈ ਗਿਆ। ਹੁੱਕ ਦੇਖ ਲਓ, ਹੁੱਕ ਪੱਟੇ ਦਿੱਤੀ ਟਰੈਕਟਰ ਦੇ ਨਾਲੇ, ਪੀਟੀ ਸ਼ਾਫਟ ਵੀ ਤੋੜਤੀ। ਡਰਾਈਵਰ ਵਿਚਾਰਾ ਬਚ ਗਿਆ, ਉਹਨੇ ਛਾਲ ਮਾਰਤੀ। ਆਹ ਵੀ ਰਿਮ ਵਿੰਗਾ ਹੋ ਗਿਆ। ਇਹ ਸਰਵੇਅਰ ਨੇ ਫੋਟੋਆਂ ਖਿੱਚਣ ਆਉਣਾ, ਹੁਣ ਦੇਖਦੇ ਆ ਕਿਆ ਬਣਦਾ। ਵੈਸੇ ਤਾਂ ਟਰੈਕਟਰ ਟੋਟਲ ਲਾਸ ਆ, ਕਿਉਂਕਿ ਇਹਨੂੰ ਤਿਆਰ ਕਰਨ 'ਚ ਖਰਚਾ ਬਹੁਤ ਆ ਜਾਣਾ। ਪੰਮੀ, ਹਾਂਡੀ ਨੂੰ ਕਿੰਨਾ ਟਾਈਮ ਲਾਉਂਗਾ ਫਿੱਟ ਕਰਨੇ ਨੂੰ ਹੁਣ? ਡੇਢ ਘੰਟੇ 'ਚ। ਪੰਮੀ ਨੇ ਬਾਈ ਕਰਤਾ ਟਰੈਕਟਰ ਤਿਆਰ।
ਮੇਰੀ ਗੱਲ ਕਰਾ ਦੀ ਬੜੀ ਜੱਗਿਆ। ਹਾਂ।
ਹਾਂਡੀ ਹੋ ਗਈ ਪੰਮੀ ਐਨ ਫਿੱਟ। ਲਓ ਜੀ ਬਾਬਿਓ, ਇਹ ਵੀ ਟਰੈਕਟਰ ਹੋ ਗਿਆ ਤਿਆਰ। ਇਹਦੀ ਹਾਂਡੀ ਪਾਤੀ। ਹਾਂਡੀ ਪਾ ਕੇ ਪੰਮੀ ਵਾ ਬ੍ਰੇਕਾਂ ਚੱਕਦਾ, ਬ੍ਰੇਕਾਂ ਚੱਕਣ ਦਾ ਕੰਮ ਰਹਿ ਗਿਆ, ਬਾਕੀ ਸਾਰਾ ਤਿਆਰ ਆ। ਇਹ ਸਾਲਾ ਨਿਆਣਾ ਜਿਹਾ ਬੰਦਾ ਹੀ ਨਹੀਂ ਸਾਡਾ ਮਾਣ ਹੈਗਾ ਇੱਕ ਹੀ ਨੇ, ਉਹ ਮੇਰੇ ਇਹੀ ਤੇ ਹੀ ਫੇਰੀ ਪਈ ਹੈ।
ਉਹ ਹੋ ਗਿਆ ਓਕੇ। ਲੈ ਹੁਣ ਸਾਲਾ ਫੇਰ ਥੱਲੇ ਵੜੀ ਜਾਂਦਾ ਟਰੈਕਟਰ ਦੇ। ਟਰੈਕਟਰ ਤਕਰੀਬਨ ਮਿੱਤਰੋ ਤਿਆਰ ਹੋ ਗਿਆ ਇਹ। ਹਾਂਡੀ ਪਾ ਕੇ ਇੱਕ ਦਿਹਾੜੀ 'ਚ ਖੋਲ ਬੰਨ ਕਰਤੀ ਮੁੰਡਿਆਂ ਨੇ। ਲਿਆਂਦੇ ਬਾਈ ਤਿੰਨ ਜੌਂਡੀਅਰ, ਇੱਕ ਉਹ ਇੱਕ ਸਣੇ ਜੌਂਡੀਅਰ ਟਰਾਲਾ। ਕਿਵੇਂ ਕਰਦਾ? ਇਹਦਾ ਬਲੈਡਰ ਖੁੱਲਿਆ ਪਿਆ। ਬੰਦੇ ਨਵੇਂ ਤੇ ਬਾਈ, ਇਹ ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ 'ਚ ਘੁੰਮ ਕੇ ਆਏ ਆ। ਟਰੈਕਟਰ ਬਾਈ ਸਾਰੇ ਫੁੱਲ ਤਿਆਰ ਕਰਨੇ ਆਪਾਂ, ਫੇਰ ਵੇਚਣੇ ਆ। ਇਹਨਾਂ ਦੇ ਸਮਾਨ ਤਾਰਨ ਲੱਗੇ ਆ। ਪੰਮੀ ਦਬ ਗਿਆ। ਹਾਂਜੀ ਬਾਬੇ, ਉਹ ਇਹ ਟਰਾਲਾ ਵੀ ਵਿਕਾਊ ਆ, ਜੈਕ ਵਾਲਾ ਇਹ ਟਰੈਕਟਰ ਤਾਂ ਆਪਾਂ ਨੇ ਤਿੰਨ ਜੌਂਡੀਅਰ ਲਿਆਂਦੇ ਹੀ ਲਿਆਂਦੇ ਆ, ਭੰਗ ਦੇ ਪਾਣੀ ਆ, ਭੰਗ ਦੇ ਪਾਣੀ ਉਹ ਵੇਚ ਦੇਣੇ ਆ। ਟਰਾਲੇ ਦੀ ਕੰਡੀਸ਼ਨ ਵੀ ਠੀਕ ਹੈ, ਟਰਾਲਾ ਕੰਮ ਦੇਣ ਵਾਲਾ ਹੈ। ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਲਿਓ।